ਛੋਟੇ ਛੋਟੇ ਪਰ ਬਹੁਤ ਹੀ ਕਮਾਲ ਦੇ ਕਿਚਨ ਟਿਪਸ ਜ਼ਰੂਰ ਸੁਣੋ। ਨੰਬਰ 1, ਜੇਕਰ ਦੁੱਧ ਜਲ ਗਿਆ ਹੋਵੇ ਤਾਂ ਉਸ ਦੀ ਸਮੈਲ ਆ ਰਹੀ ਹੋਵੇ ਤਾਂ ਉਸ ਵਿੱਚ ਦੋ ਪੱਤੇ ਪਾਨ ਦੇ ਪਾ ਕੇ ਕੁਝ ਸਮਾਂ ਉਬਾਲ ਲਓ। ਇਸ ਨਾਲ ਜਲੇ ਹੋਏ ਦੁੱਧ ਦੀ ਸਮੈਲ ਖਤਮ ਹੋ ਜਾਵੇਗੀ। ਨੰਬਰ 2, ਆਲੂ ਨੂੰ ਉਬਾਲਣ ਸਮੇਂ ਜੇਕਰ ਤੁਸੀਂ ਉਸ ਵਿੱਚ ਨਮਕ ਪਾ ਦਿਓ ਤਾਂ ਇਸ ਦੀ ਮਦਦ ਨਾਲ ਉਸ ਦੇ ਛਿਲਕੇ ਬਹੁਤ ਹੀ ਆਸਾਨੀ ਨਾਲ ਉਤਰ ਜਾਂਦੇ ਨੇ, ਨਾਲ ਹੀ ਉਹਨਾਂ ਦਾ ਪਾਣੀ ਵੀ ਉਬਲ ਕੇ ਬਾਹਰ ਨਹੀਂ ਆਉਂਦਾ ਹੈ। ਨੰਬਰ 3, ਪਰਾਤ ਵਿੱਚ ਜਦੋਂ ਵੀ ਤੁਸੀਂ ਆਟਾ ਗੁੰਨ੍ਹਦੇ ਹੋ ਤਾਂ ਉਸ ਸਮੇਂ ਪਰਾਤ ਵਿੱਚ ਥੋੜ੍ਹਾ ਜਿਹਾ ਘਿਓ ਜਾਂ ਫਿਰ ਨਮਕ ਲਗਾ ਲਓ। ਇਸ ਦੀ ਮਦਦ ਨਾਲ ਆਟਾ ਪਰਾਤ ਨੂੰ ਚਿਪਕੇਗਾ ਨਹੀਂ। ਨੰਬਰ 4, ਆਟਾ ਗੁੰਨ੍ਹਣ ਸਮੇਂ ਪਰਾਤ ਦੇ ਥੱਲੇ ਤੌਲੀਆ ਰੱਖ ਲਓ। ਇਸ ਦੀ ਮਦਦ ਨਾਲ ਪਰਾਤ ਖਿਸਕੇਗੀ ਨਹੀਂ, ਤੁਸੀਂ ਆਟਾ ਆਸਾਨੀ ਨਾਲ ਗੁੰਨ ਸਕਦੇ ਹੋ। ਨੰਬਰ 5, ਜੇਕਰ ਤੁਸੀਂ ਪਾਪੜ ਵਾਲੇ ਡੱਬੇ ਵਿੱਚ ਕੁਝ ਦਾਣੇ ਮੇਥੀ ਦੇ ਰੱਖ ਦਿੰਦੇ ਹੋ ਤਾਂ ਤੁਹਾਡੇ ਪਾਪੜ ਕਦੇ ਵੀ ਸਿੱਲ੍ਹੇ ਨਹੀਂ ਹੋਣਗੇ, ਸਗੋਂ ਹਮੇਸ਼ਾ ਕੁਰਕੁਰੇ ਤੇ ਕਰਾਰੇ ਹੀ ਰਹਿਣਗੇ। ਨੰਬਰ 6, ਜੇਕਰ ਬੜਾ ਬਣਾਉਣ ਵਿੱਚ ਔਖਾ ਮਹਿਸੂਸ ਹੋ ਰਿਹਾ ਹੋਵੇ ਤਾਂ ਘੋਲ ਪਤਲਾ ਹੋ ਗਿਆ ਹੋਵੇ ਤਾਂ ਤੇਲ ਵਿੱਚ ਇੱਕ ਚਮਚ ਘਿਓ ਦਾ ਮਿਕਸ ਕਰ ਦਿਓ। ਨੰਬਰ 7, ਜੇਕਰ ਚੌਲ ਬਚ ਗਏ ਹੋਣ ਤਾਂ ਇਹਨਾਂ ਵਿੱਚ ਸੂਜੀ, ਖੱਟਾ ਦਹੀਂ ਤੇ ਨਮਕ, ਗਰਮ ਪਾਣੀ ਪਾ ਲਓ, ਫਿਰ ਇਸ ਨੂੰ ਪੀਸ ਲਓ। ਪੀਸ ਕੇ ਇਸ ਦੀ ਇਡਲੀ ਬਣਾ ਲਓ। ਨੰਬਰ 8, ਜੇਕਰ ਤੁਸੀਂ ਭਿੰਡੀ ਨੂੰ ਤੇਜ਼ ਅੱਗ ਉੱਪਰ ਪਕਾ ਰਹੇ ਹੋ ਤਾਂ ਇਸ ਵਿੱਚ 2 ਚਮਚ ਚਾਸ ਮਿਲਾ ਦਿਓ, ਉਹ ਬਹੁਤ ਹੀ ਕੁਰਕਰੀ ਬਣੇਗੀ। ਨੰਬਰ 9, ਭਿੰਡੀ ਦੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਥੋੜ੍ਹੀ ਜਿਹੀ ਸ਼ੱਕਰ ਮਿਕਸ ਕਰ ਦਿਓ। ਇਸ ਨਾਲ ਉਸ ਦਾ ਰੰਗ ਹਮੇਸ਼ਾ ਹਰਾ ਹੀ ਬਣਿਆ ਰਹੇਗਾ। ਨੰਬਰ 10, ਬੈਂਗਣ ਦੀ ਸਬਜ਼ੀ ਬਣਾਉਣ ਸਮੇਂ ਉਹਨਾਂ ਨੂੰ ਪਾਣੀ ਵਿੱਚ ਹੀ ਕੱਟੋ। ਇਸ ਨਾਲ ਉਹਨਾਂ ਦਾ ਰੰਗ ਕਾਲਾ ਹੀ ਰਹੇਗਾ, ਹਮੇਸ਼ਾ ਸਹੀ ਹੀ ਰਹਿਣਗੇ। ਨੰਬਰ 11, ਦਾਲਾਂ ਨੂੰ ਉਬਾਲਣ ਸਮੇਂ ਉਸ ਵਿੱਚ ਹਿੰਗ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਹੀ ਸਵਾਦ ਬਣੇਗੀ। ਨੰਬਰ 12, ਜਦੋਂ ਵੀ ਸ਼ਿਮਲਾ ਮਿਰਚ ਬਣਾਉਂਦੇ ਹੋ ਤਾਂ ਉਸ ਵਿੱਚ ਵੀ ਸ਼ੱਕਰ ਪਾਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਸਵਾਦ ਦੁੱਗਣਾ ਵਧੇਗਾ ਤੇ ਨਾਲ ਹੀ ਉਸ ਦਾ ਰੰਗ ਵੀ ਹਰਾ ਹੀ ਰਹੇਗਾ। ਨੰਬਰ 13, ਗ੍ਰੇਵੀ ਵਾਲੀ ਸਬਜ਼ੀ ਜਾਂ ਫਿਰ ਦਾਲ ਵਿੱਚ ਕਦੇ ਵੀ ਠੰਡਾ ਪਾਣੀ ਨਾ ਪਾਓ, ਹਮੇਸ਼ਾ ਗਰਮ ਪਾਣੀ ਹੀ ਵਰਤੋ। ਇਸ ਨਾਲ ਸਬਜ਼ੀ ਦਾਲ ਦਾ ਸਵਾਦ ਦੁੱਗਣਾ ਵੱਧ ਜਾਵੇਗਾ। ਨੰਬਰ 14, ਜਦੋਂ ਵੀ ਤੁਸੀਂ ਲਸਣ ਦੀ ਸਬਜ਼ੀ ਕੱਟਦੇ ਹੋ ਤਾਂ ਉਸ ਸਮੇਂ ਉਸ ਵਿੱਚ ਦੇਸੀ ਘਿਓ ਹਲਕਾ ਜਿਹਾ ਤੜਕਾ ਲਗਾ ਦਿਓ, ਫਿਰ ਇਸ ਵਿੱਚ ਨਿੰਬੂ ਦਾ ਰਸ ਮਿਲਾ ਲਓ ਤੇ ਨਮਕ ਮਿਲਾ ਲਓ। ਇਸ ਨਾਲ ਚਟਨੀ ਬਹੁਤ ਹੀ ਸਵਾਦ ਬਣੇਗੀ। ਨੰਬਰ 15, ਕੱਦੂ ਦੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਆਮਚੂਰ ਮਸਾਲਾ ਤੇ ਚਾਟ ਮਸਾਲਾ ਮਿਲਾ ਦਿਓ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਨੰਬਰ 16, ਇੱਕ ਚਮਚ ਘਿਓ ਵਿੱਚ ਹਲਕਾ ਜਿਹਾ ਨਮਕ ਮਿਲਾ ਕੇ ਦੇਖੋ, ਜੇਕਰ ਨੀਲਾ ਹੋ ਜਾਂਦਾ ਤਾਂ ਇਸ ਵਿੱਚ ਉਬਲੇ ਹੋਏ ਆਲੂ ਦੀ ਮਿਲਾਵਟ ਕੈਮੀਕਲ ਹੋ ਸਕਦਾ ਹੈ। ਨੰਬਰ 17, ਜਦੋਂ ਵੀ ਤੁਸੀਂ ਘਰ ਵਿੱਚ ਪਨੀਰ ਬਣਾਉਂਦੇ ਹੋ ਤਾਂ ਨਿੰਬੂ ਦੇ ਰਸ ਦੀ ਜਗ੍ਹਾ ਫਟਕੜੀ ਮਿਲਾ ਦਿਓ। ਇਸ ਦੀ ਮਦਦ ਨਾਲ ਘੱਟ ਦੁੱਧ ਵਿੱਚੋਂ ਵੀ ਪਨੀਰ ਜ਼ਿਆਦਾ ਨਿਕਲੇਗਾ। ਨੰਬਰ 18, ਜਦੋਂ ਵੀ ਤੁਸੀਂ ਚਣਿਆਂ ਦੀ ਦਾਲ ਪਕਾਉਂਦੇ ਹੋ ਤਾਂ ਕੁੱਕਰ ਵਿੱਚ ਇੱਕ ਪੋਟਲੀ ਮੇਥੀ ਦਾਣਾ ਪਾ ਕੇ ਰੱਖ ਦਿਓ। ਇਸ ਦੀ ਮਦਦ ਨਾਲ ਦਾਲ ਵੀ ਬਹੁਤ ਹੀ ਸਵਾਦ ਬਣੇਗੀ, ਨਾਲ ਹੀ ਖਾਣ ਤੋਂ ਬਾਅਦ ਵੀ ਆਸਾਨੀ ਨਾਲ ਪਚ ਜਾਵੇਗੀ। ਨੰਬਰ 19, ਜੇਕਰ ਤੁਸੀਂ ਚੌਲਾਂ ਵਿੱਚ ਨਮਕ ਮਿਲਾ ਕੇ ਰੱਖੋ ਤਾਂ ਇਸ ਨਾਲ ਉਹਨਾਂ ਵਿੱਚ ਕਦੇ ਵੀ ਕੀੜਾ ਨਹੀਂ ਪੈਂਦਾ। ਨੰਬਰ 20, ਨਾਰੀਅਲ ਨੂੰ 10 ਤੋਂ 15 ਮਿੰਟ ਲਈ ਫਰਿੱਜ ਵਿੱਚ ਰੱਖੋ। ਇਸ ਤੋਂ ਬਾਅਦ ਇਸ ਨੂੰ ਛਿੱਲੋ। ਇਸ ਦੀ ਮਦਦ ਨਾਲ ਉਸ ਦਾ ਛਿਲਕਾ ਆਸਾਨੀ ਨਾਲ ਉਤਰ ਜਾਵੇਗਾ। ਨੰਬਰ 21, ਪਰੌਂਠੇ ਬਣਾਉਣ ਸਮੇਂ ਜੇਕਰ ਆਟੇ ਵਿੱਚ ਅਜਵਾਇਣ ਤੇ ਇੱਕ ਉਬਲਿਆ ਹੋਇਆ ਆਲੂ ਪਾ ਦਿੱਤਾ ਜਾਵੇ ਤਾਂ ਇਸ ਦੀ ਮਦਦ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਦੇ ਹਨ।
ਨੰਬਰ 22, ਜੇਕਰ ਤੁਸੀਂ ਘਿਓ ਵਿੱਚ ਅਜਵਾਇਣ ਪਾ ਕੇ ਗਰਮ ਕਰ ਲਓ ਤਾਂ ਇਸ ਦੀ ਮਦਦ ਨਾਲ ਘਿਓ ਵਿੱਚੋਂ ਕੋਲੈਸਟਰੋਲ ਦੀ ਮਾਤਰਾ ਘੱਟ ਹੋ ਜਾਂਦੀ ਹੈ। ਨੰਬਰ 23, 1 ਰੁਪਏ ਦੇ ਸ਼ੈਂਪੂ ਨੂੰ ਗਰਮ ਪਾਣੀ ਵਿੱਚ ਪਾ ਕੇ ਘਰ ਦੀਆਂ ਸਾਰੀਆਂ ਟਾਈਲਾਂ ਉੱਪਰ ਲਗਾ ਕੇ ਰਗੜ ਦਿਓ, ਇਸ ਦੀ ਮਦਦ ਨਾਲ ਚਮਕ ਜਾਣਗੀਆਂ। ਨੰਬਰ 34, ਔਰਤਾਂ ਨੂੰ ਪੀਰੀਅਡ ਦੌਰਾਨ ਦਰਦ ਤੋਂ ਬਚਣ ਲਈ 2 ਤੋਂ 3 ਗਲਾਸ ਗਰਮ ਪਾਣੀ ਪੀ ਲੈਣਾ ਚਾਹੀਦਾ, ਨਾਲ ਹੀ ਪੈਣ ਦੀ ਬਜਾਏ ਤੁਰਦੇ ਫਿਰਦੇ ਰਹਿਣਾ ਚਾਹੀਦਾ, ਇਸ ਨਾਲ ਦਰਦ ਦੀ ਸਮੱਸਿਆ ਘੱਟ ਹੋ ਜਾਂਦੀ ਹੈ। ਨੰਬਰ 25, ਜੇਕਰ ਤੁਸੀਂ ਅਜਵਾਇਣ ਅਤੇ ਜੀਰੇ ਦਾ ਅੱਧਾ ਚਮਚ ਰਾਤ ਨੂੰ ਭਿਉਂ ਕੇ ਰੱਖੋ ਤੇ ਸਵੇਰੇ ਪੀ ਲਓ, ਇਸ ਦੀ ਮਦਦ ਨਾਲ ਤੁਹਾਡੇ ਪੇਟ ਦੀ ਚਰਬੀ ਬਹੁਤ ਜਲਦੀ ਘੱਟ ਹੋ ਜਾਵੇਗੀ। ਨੰਬਰ 26, ਅੰਜੀਰ ਦਾ ਸੇਵਨ ਕਰਨਾ ਪਾਚਨ ਤੰਤਰ ਸਹੀ ਰਹਿੰਦਾ, ਵਜ਼ਨ ਘੱਟ ਹੁੰਦਾ, ਸਰੀਰ ਅੰਦਰ ਤਾਕਤ ਪੈਂਦੀ ਹੈ, ਨਾਲ ਹੀ ਕਬਜ਼ ਦੀ ਕਦੇ ਵੀ ਸਮੱਸਿਆ ਨਹੀਂ ਹੁੰਦੀ। ਨੰਬਰ 27, ਪੁਰਾਣਾ ਅਚਾਰ ਜੇਕਰ ਸੁੱਕ ਗਿਆ ਹੋਵੇ ਤਾਂ ਤੁਸੀਂ ਉਸ ਵਿੱਚ ਸਰ੍ਹੋਂ ਦਾ ਤੇਲ ਗਰਮ ਕਰਕੇ ਪਾ ਦਿਓ, ਫਿਰ ਇਸ ਨੂੰ ਕਈ ਦਿਨ ਧੁੱਪ ਲਗਾਓ, ਇਸ ਨਾਲ ਅਚਾਰ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ 28, ਜੇਕਰ ਤੁਸੀਂ ਛਿਪਕਲੀਆਂ ਤੋਂ ਪਰੇਸ਼ਾਨ ਹੋ ਤਾਂ ਲਸਣ ਦੀਆਂ ਕਲੀਆਂ ਨੂੰ ਛਿੱਲ ਕੇ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਦੇ ਆਸ-ਪਾਸ ਰੱਖ ਦਿਓ, ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਛਿਪਕਲੀਆਂ ਨਹੀਂ ਆਉਣਗੀਆਂ। ਨੰਬਰ 29, ਜਦੋਂ ਵੀ ਅਸੀਂ ਪਾਲਕ ਨੂੰ ਉਬਾਲਦੇ ਹਾਂ ਤਾਂ ਉਸ ਦਾ ਰੰਗ ਉੱਡ ਜਾਂਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਉਸ ਨੂੰ ਉਬਾਲਣ ਤੋਂ ਤੁਰੰਤ ਬਾਅਦ 5 ਮਿੰਟ ਲਈ ਠੰਡੇ ਪਾਣੀ ਵਿੱਚ ਰੱਖ ਦਿਓ, ਇਸ ਤਰ੍ਹਾਂ ਕਰਨ ਨਾਲ ਉਸ ਦਾ ਰੰਗ ਹਰਾ ਬਰਕਰਾਰ ਰਹੇਗਾ। ਨੰਬਰ 30, ਜੇਕਰ ਰੋਟੀ ਬਣਾਉਣ ਸਮੇਂ ਭਾਫ਼ ਨਾਲ ਹੱਥ ਜਲ ਜਾਵੇ ਤਾਂ ਉਸ ਜਗ੍ਹਾ ਉੱਪਰ ਸਰ੍ਹੋਂ ਦਾ ਤੇਲ ਲਗਾ ਲਓ, ਤੁਰੰਤ ਆਰਾਮ ਮਿਲ ਜਾਏਗਾ। ਨੰਬਰ 31, ਚਾਹ ਪੀਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਦਾ ਸੇਵਨ ਨਾ ਕਰੋ, ਇਸ ਨਾਲ ਤੁਹਾਨੂੰ ਪੇਟ ਖਰਾਬ ਹੋਣ ਦੀ ਤੇ ਗੈਸ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 32, ਜੇਕਰ ਬੁਖਾਰ ਦੀ ਸਮੱਸਿਆ ਹੈ ਤਾਂ ਪਾਣੀ ਵਿੱਚ ਤੁਲਸੀ ਦੇ ਪੱਤੇ ਉਬਾਲ ਕੇ ਪੀ ਲਓ, ਇਸ ਨਾਲ ਬੁਖਾਰ ਤੁਰੰਤ ਉਤਰ ਜਾਵੇਗਾ। ਨੰਬਰ 33, ਜਦੋਂ ਵੀ ਤੁਸੀਂ ਕੜ੍ਹੀ ਬਣਾਉਂਦੇ ਹੋ ਤਾਂ ਨਮਕ ਅਖੀਰ ਵਿੱਚ ਪਾਓ, ਇਸ ਨਾਲ ਕੜ੍ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਨਾਲ ਹੀ ਉਹ ਫਟਦੀ ਨਹੀਂ। ਨੰਬਰ 34, ਜੇਕਰ ਤੁਸੀਂ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 35, ਜਦੋਂ ਵੀ ਕਾਲੇ ਜਾਂ ਫਿਰ ਚਿੱਟੇ ਚਣੇ ਉਬਾਲਦੇ ਹੋ ਤਾਂ ਉਹਨਾਂ ਨੂੰ ਉਬਾਲਣ ਸਮੇਂ ਹਲਕਾ ਜਿਹਾ ਮਿੱਠਾ ਸੋਡਾ ਵੀ ਜ਼ਰੂਰ ਪਾ ਦਿਆ ਕਰੋ, ਇਸ ਨਾਲ ਆਸਾਨੀ ਨਾਲ ਪੱਕ ਜਾਂਦੇ ਹਨ। ਨੰਬਰ 36, ਜਦੋਂ ਵੀ ਤੁਸੀਂ ਹਰੀਆਂ ਮਿਰਚਾਂ ਨੂੰ ਕੱਟਦੇ ਹੋ ਤਾਂ ਹੱਥਾਂ ਉੱਪਰ ਸਰ੍ਹੋਂ ਦਾ ਤੇਲ ਲਗਾ ਲਓ, ਇਸ ਦੀ ਮਦਦ ਨਾਲ ਹੱਥਾਂ ਉੱਪਰ ਕਦੇ ਵੀ ਜਲਨ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 37, ਦੁੱਧ ਨਾਲ ਜੇਕਰ ਤੁਸੀਂ ਕੇਲਾ ਮਿਲਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਤੇਜ਼ ਹੋਵੇਗੀ, ਨਾਲ ਹੀ ਸਰੀਰ ਤਾਕਤਵਰ ਵੀ ਰਹੇਗਾ। ਨੰਬਰ 38, ਜੇਕਰ ਤੁਸੀਂ ਇੱਕ ਦਿਨ ਵਿੱਚ 2 ਚਮਚ ਪੀਨਟ ਬਟਰ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਪੂਰੇ ਦਿਨ ਦੀ ਪ੍ਰੋਟੀਨ ਦੀ ਮਾਤਰਾ ਪੂਰੀ ਹੋ ਜਾਂਦੀ ਹੈ। ਨੰਬਰ 39, ਬਲੀਚ ਦੀ ਜਗ੍ਹਾ ਤੁਸੀਂ ਆਪਣੇ ਚਿਹਰੇ ਉੱਪਰ ਕੇਲੇ ਦੇ ਛਿਲਕੇ ਨੂੰ ਮਲ ਸਕਦੇ ਹੋ, ਇਸ ਨਾਲ ਚਿਹਰੇ 'ਤੇ ਬਹੁਤ ਨਿਖਾਰ ਆਉਂਦਾ, ਨਾਲ ਹੀ ਸਾਰੀ ਗੰਦਗੀ ਵੀ ਸਾਫ਼ ਹੋ ਜਾਂਦੀ ਹੈ। ਨੰਬਰ 40, ਜੇਕਰ ਤੁਸੀਂ ਸਵੇਰ ਸ਼ਾਮ ਇੱਕ ਇੱਕ ਕਲੀ ਲਸਣ ਦੀ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਹਾਰਟ ਅਟੈਕ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 41, ਜੇਕਰ ਤੁਹਾਨੂੰ ਜ਼ਿਆਦਾ ਟੈਨਸ਼ਨ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਉਸ ਸਮੇਂ ਦਹੀਂ ਖਾ ਲਓ, ਇਸ ਨਾਲ ਟੈਨਸ਼ਨ ਦੂਰ ਹੋ ਜਾਂਦੀ ਹੈ। ਨੰਬਰ 42, ਜੇਕਰ ਤੁਸੀਂ ਫਟੀਆਂ ਹੋਈਆਂ ਅੱਡੀਆਂ ਤੋਂ ਪਰੇਸ਼ਾਨ ਹੋ ਤਾਂ ਉਹਨਾਂ ਲਈ ਵੈਸਲੀਨ ਵਿੱਚ ਥੋੜ੍ਹਾ ਜਿਹਾ ਨਾਰੀਅਲ ਤੇਲ ਮਿਲਾ ਲੈ ਕੇ ਫਿਰ ਇਸ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਆਪਣੀ ਅੱਡੀਆਂ ਉੱਪਰ ਲਗਾਓ। ਇਸ ਦੀ ਮਦਦ ਨਾਲ ਅੱਡੀਆਂ ਬਿਲਕੁਲ ਸਾਫ਼ ਹੋ ਜਾਣਗੀਆਂ, ਨਾਲ ਹੀ ਦਰਦ ਵੀ ਨਹੀਂ ਹੋਵੇਗਾ। ਨੰਬਰ 43, ਰਾਤ ਦੇ ਸਮੇਂ ਜੇਕਰ ਤੁਸੀਂ ਆਪਣੀ ਨੱਕ ਵਿੱਚ ਸਰ੍ਹੋਂ ਦਾ ਤੇਲ ਪਾ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡਾ ਪੇਟ ਕਦੇ ਵੀ ਬਾਹਰ ਨਹੀਂ ਆਵੇਗਾ, ਨਾਲ ਹੀ ਤੁਸੀਂ ਖਾਂਸੀ ਜ਼ੁਕਾਮ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ 44, ਵਾਲਾਂ ਨੂੰ ਧੋਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਜੇਕਰ ਤੁਸੀਂ ਪਿਆਜ਼ ਦਾ ਰਸ ਲਗਾ ਲਓ, ਫਿਰ 15-20 ਮਿੰਟ ਰੱਖੋ ਤੇ ਫਿਰ ਸ਼ੈਂਪੂ ਦੀ ਮਦਦ ਨਾਲ ਵਾਲਾਂ ਨੂੰ ਧੋ ਲਓ। ਇਸ ਦੀ ਮਦਦ ਨਾਲ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਵੇਗਾ, ਨਾਲ ਹੀ ਵਾਲਾਂ ਉੱਪਰ ਚਮਕ ਆਵੇਗੀ। ਨੰਬਰ 45, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਆਪਣੇ ਖਾਣੇ ਵਿੱਚ ਖੀਰਾ, ਬੰਦ ਗੋਭੀ ਤੇ ਨਿੰਬੂ ਦਾ ਇਸਤੇਮਾਲ ਜ਼ਰੂਰ ਕਰੋ। ਇਸ ਦੀ ਮਦਦ ਨਾਲ ਤੁਹਾਡਾ ਵਜ਼ਨ ਸਹੀ ਹੋ ਜਾਵੇਗਾ। ਨੰਬਰ 46, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਛੋਲਿਆਂ ਨੂੰ ਉਬਾਲ ਕੇ ਖਾਓ, ਨਾਲ ਹੀ ਰੋਜ਼ਾਨਾ ਇੱਕ ਸੇਬ ਤੇ ਕੇਲਾ ਜ਼ਰੂਰ ਖਾਓ। ਇਸ ਨਾਲ ਵਜ਼ਨ ਜ਼ਿਆਦਾ ਘੱਟ ਤੇ ਵੱਧ ਨਹੀਂ ਹੋਵੇਗਾ, ਸਹੀ ਰਹੇਗਾ। ਨੰਬਰ 47, ਕਾਲੀ ਖਜੂਰ ਖਾਣ ਨਾਲ ਕਮਰ ਦੇ ਹਰ ਦਰਦ ਤੋਂ ਆਰਾਮ ਮਿਲਦਾ ਤੇ ਨਾਲ ਹੀ ਸਰੀਰ ਅੰਦਰ ਤਾਕਤ ਵੀ ਪੈਂਦੀ ਹੈ, ਕਮਰ ਵਿੱਚ ਹੋ ਰਿਹਾ ਦਰਦ ਵੀ ਠੀਕ ਹੋ ਜਾਂਦਾ ਹੈ। ਨੰਬਰ 48, ਜਿਹੜੀਆਂ ਔਰਤਾਂ ਚੰਗੀ ਨੀਂਦ ਨਹੀਂ ਲੈਂਦੀਆਂ, ਉਹਨਾਂ ਦੇ ਅੱਖਾਂ ਦੇ ਥੱਲੇ ਕਾਲੇ ਘੇਰੇ ਪੈਣ ਲੱਗ ਜਾਂਦੇ ਨੇ, ਨਾਲ ਹੀ ਉਹ ਹਰ ਸਮੇਂ ਸੋਚਾਂ ਦਾ ਹੀ ਸ਼ਿਕਾਰ ਬਣ ਕੇ ਰਹਿ ਜਾਂਦੀਆਂ ਹਨ। ਨੰਬਰ 49, ਦੇਸੀ ਘਿਓ ਤੇ ਸ਼ਹਿਦ ਨੂੰ ਬਰਾਬਰ ਮਾਤਰਾ ਵਿੱਚ ਮਿਲਾ ਕੇ ਜੇਕਰ ਤੁਸੀਂ ਖਾ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੌਸ਼ਨੀ ਵਧਾਉਣ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 50, ਜੇਕਰ ਤੁਹਾਡੇ ਗਲੇ ਵਿੱਚ ਖਾਜ ਜਾਂ ਫਿਰ ਵਾਰ-ਵਾਰ ਖੰਘ ਦੀ ਸਮੱਸਿਆ ਹੋ ਰਹੀ ਹੈ ਤਾਂ ਮੂੰਹ ਵਿੱਚ ਮੁਲੱਠੀ ਦਾ ਟੁਕੜਾ ਰੱਖ ਕੇ ਉਸ ਨੂੰ ਹੌਲੀ-ਹੌਲੀ ਚੂਸੀ ਜਾਓ। ਇਸ ਨਾਲ ਖੰਘ ਤੇ ਗਲੇ ਤੋਂ ਬਹੁਤ ਹੀ ਜਲਦੀ ਆਰਾਮ ਆਵੇਗਾ। ਨੰਬਰ 51, ਜਦੋਂ ਵੀ ਤੁਸੀਂ ਰੋਟੀ ਵਾਲੇ ਤਵੇ ਨੂੰ ਸਾਫ਼ ਕਰਦੇ ਹੋ ਤਾਂ ਉਸ ਉੱਪਰ ਨਮਕ ਤੇ ਮਿੱਠਾ ਸੋਡਾ ਲਗਾ ਕੇ ਨਿੰਬੂ ਨਿਚੋੜ ਦਿਓ, ਫਿਰ ਸਟੀਲ ਬੂਲ ਨਾਲ ਰਗੜ ਦਿਓ। ਇਸ ਨਾਲ ਉਸ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ 52, ਗਲੋਇੰਗ ਸਕਿਨ ਪਾਉਣ ਲਈ ਚੌਲਾਂ ਦੇ ਆਟੇ ਵਿੱਚ ਲੋੜ ਅਨੁਸਾਰ ਗੁਲਾਬ ਜਲ ਮਿਕਸ ਕਰ ਲਓ, ਫਿਰ ਇਸ ਦਾ ਪੈਕ ਬਣਾ ਕੇ ਚਿਹਰੇ ਉੱਪਰ ਲਗਾ ਲਓ ਤੇ ਕੁਝ ਸਮਾਂ ਰੱਖੋ, ਫਿਰ ਚਿਹਰੇ ਨੂੰ ਧੋ ਲਓ। ਇਸ ਨਾਲ ਚਿਹਰੇ ਉੱਪਰ ਬਹੁਤ ਹੀ ਗਲੋ ਆਵੇਗਾ। ਨੰਬਰ 53, ਗਰਭਵਤੀ ਔਰਤਾਂ ਨੂੰ ਆਪਣੇ ਸਰੀਰ ਅੰਦਰ ਕਦੇ ਵੀ ਪਾਣੀ ਦੀ ਕਮੀ ਨਹੀਂ ਹੋਣ ਦੇਣੀ ਚਾਹੀਦੀ। ਫਲਾਂ, ਨਾਰੀਅਲ ਪਾਣੀ, ਜੂਸ, ਲੱਸੀ, ਨਿੰਬੂ ਪਾਣੀ, ਖੀਰਾ ਆਦਿ ਚੀਜ਼ਾਂ ਦਾ ਸੇਵਨ ਕਰਦੇ ਰਹਿਣਾ ਚਾਹੀਦਾ ਹੈ। ਇਸ ਨਾਲ ਤੁਹਾਡਾ ਸਰੀਰ ਹਾਈਡਰੇਟ ਰਹੇਗਾ ਤੇ ਤੁਹਾਡਾ ਸਰੀਰ ਸਹੀ ਰਹੇਗਾ, ਬੱਚਾ ਤੰਦਰੁਸਤ ਰਹੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।